ਇਹ ਅੱਜ ਮਹਾਨ ਦਿਹਾੜਾ ਹੈ ਸਾਡੇ ਵਾਸਤੇ, ਆਜ਼ਾਦੀ ਦਿਵਸ। ਆਜ਼ਾਦੀ ਦਿਵਸ ਦੇ ਆਪਾਂ 78 ਸਾਲ ਪੂਰੇ ਕੀਤੇ ਆ, 79ਵੇਂ ਸਾਲ ਦੇ ਆਪਾਂ ਪ੍ਰਵੇਸ਼ ਕੀਤਾ। ਸੋ ਪਹਿਲੇ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਬਹੁਤ ਬਹੁਤ ਮੁਬਾਰਕਾਂ ਔਰ ਇਹ ਦੁਆ ਵਾ ਕਿ ਸਾਡੇ ਦੇਸ਼ ਵਾਸਤੇ ਅਰਦਾਸ ਕਰਦੇ ਹਾਂ ਕਿ ਸਾਡਾ ਦੇਸ਼ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਵੇ ਔਰ ਤਰੱਕੀਆਂ ਕਰੇ। ਸਾਡੇ ਬੱਚੇ ਜਿਹੜੇ ਨੌਜਵਾਨ, ਉਹ ਆਪਣੀਆਂ ਜਵਾਨੀਆਂ ਮਾਣਨ। ਇਹ ਹਰ ਸਾਲ ਦੀ ਤਰ੍ਹਾਂ ਆਪਾਂ ਅੱਜ ਨਗਰ ਕੌਂਸਲ ਦੇ ਵਿੱਚ ਫਿਰ ਅੱਜ ਆਪਾਂ ਆਜ਼ਾਦੀ ਦਿਵਸ ਦਾ ਇਹ ਮਹਾਨ ਸਮਾਗਮ ਜਿਹੜਾ ਮਨਾ ਰਹੇ ਹਾਂ। ਕੁਝ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਸੁਰਿੰਦਰ ਕੌਰ ਜੀ, ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਜੀ ਦੇ ਮਾਤਾ ਜੀ ਨੇ। ਸੋ ਸਾਥੀਓ, ਇਹ ਹੀ ਆ ਕਿ ਆਪਾਂ ਦੇਸ਼ ਪ੍ਰਤੀ ਆ ਜਿਸ ਤਰ੍ਹਾਂ ਸਾਡੇ ਕੁਰਬਾਨੀਆਂ ਕੀਤੀਆਂ ਨੇ ਸਾਡੇ ਨੌਜਵਾਨਾਂ ਨੇ, ਆਪਾਂ ਉਹ 'ਤੇ ਪਹਿਰਾ ਦਈਏ ਸਾਰੇ ਰਲ ਕੇ। ਇਹ ਮੇਰਾ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ, ਤੁਹਾਡੇ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਬੇਨਤੀ ਹੈ ਕਿ ਜੇ ਆਪਾਂ ਇਸ ਦੇਸ਼ ਨੂੰ ਤਰੱਕੀ ਵੱਲ ਤੇ ਨੌਜਵਾਨਾਂ ਨੂੰ ਬੇਰੁਜ਼ਗਾਰੀ ਤੋਂ ਕੱਢ ਕੇ ਰੋਜ਼ਗਾਰ ਆਪਾਂ ਇੱਕ ਦੇਣਾ ਚਾਹੁੰਦੇ ਹਾਂ, ਚਾਹੇ ਉਹ ਪ੍ਰਾਈਵੇਟ ਤੌਰ ਤੇ ਹੋਵੇ, ਚਾਹੇ ਉਹ ਸਰਕਾਰੀ ਤੌਰ ਤੇ ਹੋਵੇ, ਚਾਹੇ ਉਹ ਆਪਣਾ ਆਪਣਾ ਉਹਨਾਂ ਦਾ ਪਰਸਨਲ ਤੌਰ ਤੇ ਹੋਵੇ, ਆਪਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਆਪਣਾ ਹਿੱਸਾ ਪਾਉਣਾ ਪਏਗਾ ਆਪਾਂ, ਤਾਂ ਕਿ ਇਸ ਦੇਸ਼ ਵਿੱਚ ਦੇਖੋ ਕਿੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਸਾਡੇ ਸਰਦਾਰ ਭਗਤ ਸਿੰਘ ਜੀ, ਸ਼ਹੀਦ ਊਧਮ ਸਿੰਘ ਜੀ, ਕਰਤਾਰ ਸਿੰਘ ਸਰਾਭਾ ਜੀ, ਮਦਨ ਲਾਲ ਢੀਂਗਰਾ ਜੀ, ਲਾਲਾ ਲਾਜਪਤ ਰਾਏ ਜੀ, ਐਸੀਆਂ ਅਨੇਕਾਂ ਹੀ ਕੁਰਬਾਨੀਆਂ ਜਿਹਨੇ ਆਪਾਂ ਗਿਣਾ ਨਹੀਂ ਸਕਦੇ। 90% ਜਿਹੜੀਆਂ ਕੁਰਬਾਨੀਆਂ ਸਾਡੇ ਦੇਸ਼ ਪੰਜਾਬ ਦੀਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਸਾਨੂੰ ਮਾਣ ਹੈ, ਫਖਰ ਹੈ ਉਹਨਾਂ ਲੋਕਾਂ ਤੇ, ਉਹਨਾਂ ਸਾਡੇ ਨੌਜਵਾਨਾਂ ਤੇ, ਜਿਹੜੀ ਮਹਿਜ ਕੋਈ 19 ਸਾਲ ਦਾ, ਕੋਈ 23 ਸਾਲ ਦਾ, ਜਿਨ੍ਹਾਂ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਕਰਕੇ ਸਾਨੂੰ ਇਸ ਜੰਜੀਰ ਜਿਹੜੀ ਸੀ, ਗੁਲਾਮੀ ਦੀ ਜੰਜੀਰ ਸੀ, ਬੜੇ ਚਿਰ ਤੋਂ ਜਕੜੇ ਸਾਂ ਅੰਗਰੇਜ਼ਾਂ ਦੇ ਵਿੱਚ, ਉਹ 15 ਅਗਸਤ 1947 ਨੂੰ ਇੱਥੋਂ ਆਜ਼ਾਦੀ ਦਵਾਈ। ਇਸ ਅਸੀਂ ਫਿਜ਼ਾ ਦੇ ਵਿੱਚ ਸਾਹ ਲਿਆ।
ਸਭ ਤੋਂ ਪਹਿਲਾਂ ਤੇ ਇਸ ਆਜ਼ਾਦੀ ਦਿਵਸ ਦੀ ਤੁਹਾਨੂੰ ਸਾਰਿਆਂ ਨੂੰ ਔਰ ਪੂਰੇ ਸ਼ਹਿਰ ਨਿਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਸਰਦਾਰ ਹਰਭਜਨ ਸਿੰਘ ਈਟੀਓ ਜੀ, ਜਿਹੜੇ ਕਿ ਇਸ ਵੇਲੇ ਪਟਿਆਲੇ ਨੇ, ਔਰ ਉਹਨਾਂ ਦੇ ਆਦੇਸ਼ਾਂ ਅਨੁਸਾਰ ਅਸੀਂ ਸਾਰੇ ਹੀ ਇੱਥੇ ਇਕੱਠੇ ਹੋਏ ਹਾਂ। ਉਹਨਾਂ ਦੀ ਸਤਿਕਾਰਯੋਗ ਮਾਤਾ ਜੀ ਔਰ ਉਹਨਾਂ ਦੇ ਪਰਿਵਾਰ ਦੇ ਸਾਰੇ ਹੀ ਮੈਂਬਰ, ਉਹਨਾਂ ਦੀ ਸਾਰੀ ਹੀ ਟੀਮ ਸਾਰੀ ਹੀ ਇੱਥੇ 15 ਅਗਸਤ ਦੇ ਅਵਸਰ ਤੇ ਇੱਥੇ ਆਈ ਹੈ ਔਰ ਸਾਰੇ ਹੀ ਦੇਸ਼ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਧੰਨਵਾਦ ਕਰਦੀ ਹੈ। ਔਰ ਜਿਹੜੇ ਸਾਡੇ ਸ਼ਹੀਦ ਹੋਏ ਆ, ਸਾਡੇ ਭੈਣ ਭਰਾ ਜਿਹੜੇ, ਜਿਨ੍ਹਾਂ ਨੇ ਬਹੁਤ ਹੀ ਉਦਮ ਕਰਕੇ ਸਾਨੂੰ ਇਹ ਆਜ਼ਾਦੀ ਦਵਾਈ ਹੈ, ਉਹਨਾਂ ਦੀ ਸ਼ਹੀਦੀ ਨੂੰ ਅਸੀਂ ਸਲਾਮ ਕਰਨ ਪਹੁੰਚੇ ਹਾਂ, ਜਿਨ੍ਹਾਂ ਸਦਕਾ ਕਿ ਸਾਨੂੰ ਆਜ਼ਾਦੀ ਮਿਲੀ ਹੈ। ਸੋ ਅਸੀਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਉਹਨਾਂ ਨੇ ਬਲੀਦਾਨ ਦੇ ਕੇ ਸਾਨੂੰ ਆਜ਼ਾਦੀ ਤੇ ਦਵਾ ਦਿੱਤੀ, ਪਰ ਅਸੀਂ ਜਿੱਥੇ ਜਿੱਥੇ ਜਿਹੜੀ ਜਿਹੜੀ ਸਾਨੂੰ ਜ਼ਿੰਮੇਵਾਰੀ ਮਿਲੀ ਹੈ, ਅਸੀਂ ਉਹਨਾਂ ਨੂੰ ਪੂਰੇ ਨਿਭਾਈਏ। ਔਰ ਜ਼ਿਆਦਾ ਕੰਮ ਕਰਨ ਦੀ ਜ਼ਰੂਰਤ ਨਹੀਂ ਹੈ ਕਿ ਤੁਹਾਨੂੰ ਉਹਨਾਂ ਵਾਂਗ ਸ਼ਹੀਦੀਆਂ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਉਹ ਆਪਣਾ ਕੰਮ ਕਰ ਚੁੱਕੇ ਨੇ।
ਸਿਰਫ ਤੁਸੀਂ ਜਿੱਥੇ ਜਿੱਥੇ ਹੈਗੇ ਹੋ, ਆਪਣਾ ਕੰਮ ਲਗਨ ਔਰ ਇਮਾਨਦਾਰੀ ਨਾਲ ਨਿਭਾਓ, ਤਾਂ ਜੋ ਅਸੀਂ ਦੇਸ਼ ਨੂੰ, ਜਿਨ੍ਹਾਂ ਨੇ ਕਿ ਉਹਨਾਂ ਨੂੰ ਤਰੱਕੀਆਂ ਦਾ ਸੁਪਨਾ ਦੇ ਕੇ ਉਹਨਾਂ ਨੇ ਆਪਣੀ ਬਲੀਦਾਨ ਦਿੱਤਾ ਆਪਣਾ, ਉਸ ਨੂੰ ਹੋਰ ਉਚਾਈਆਂ ਤੇ ਲੈ ਕੇ ਜਾਈਏ ਤੇ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਇਸ ਤਰੀਕੇ ਨਾਲ ਭੇਟ ਕਰੀਏ ਕਿ ਅਸੀਂ ਆਪਣੇ ਹਿੰਦੁਸਤਾਨ ਨੂੰ ਉੱਚੀਆਂ ਤਰੱਕੀਆਂ ਤੇ ਲੈ ਕੇ ਜਾਈਏ।
ਟੀਮ ਵੱਲੋਂ, ਜੰਡਿਆਲਾ ਪੁਲਿਸ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਹ ਬੜੇ ਸਾਡੇ ਖੁਸ਼ਕਿਸਮਤੀ ਆ, ਸਾਰੇ ਇੰਨੇ ਚਿਰ ਅੰਗਰੇਜ਼ਾਂ ਨੇ ਰਾਜ ਕਰਨ ਤੋਂ ਬਾਅਦ ਸਾਡੇ ਬਜ਼ੁਰਗਾਂ ਨੇ, ਸਾਡੇ ਜਿਹੜੇ ਮੇਨ ਵੱਡੇ ਸੀ, ਉਹਨਾਂ ਨੇ ਆਪਣੀਆਂ ਦੇ ਕੇ ਕੁਰਬਾਨੀਆਂ ਤੇ ਸਾਨੂੰ ਇਹ ਆਜ਼ਾਦੀ ਦਿੱਤੀ, ਦਵਾਈ ਆ, ਜਿਹਦਾ ਅਸੀਂ ਸਾਰੇ ਜਣੇ ਨਿੱਘ ਮਾਣ ਰਹੇ ਹਾਂ। ਤੇ ਮੇਰੀ ਹੁਣ ਬਸ ਇਸ ਦਿਹਾੜੇ ਦੇ ਉੱਤੇ ਇਹੀ ਸਾਰਿਆਂ ਨੂੰ ਅਪੀਲ ਆ ਕਿ ਅਸੀਂ ਰਲ ਮਿਲ ਕੇ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਜਿਹੜਾ ਸੋਨੇ ਦੀ ਚਿੜੀ ਬਣਾਈਏ, ਵੈਰ ਵਿਰੋਧ ਛੱਡ ਕੇ ਤੇ ਜਿਹੜੇ ਸਾਡੇ ਵੱਡੇ ਵਡੇਰਿਆਂ ਦੇ ਇੱਕ ਸੋਚ ਸੀਗੀ ਉਹਨਾਂ ਦੀ, ਉਹਦੇ ਤੇ ਚੱਲਦੇ ਹਾਂ ਅਸੀਂ ਆਪਣੇ ਦੇਸ਼ ਨੂੰ ਇੱਕ ਨੰਬਰ ਤੇ ਪੂਰੇ ਵਰਲਡ ਦੇ ਵਿੱਚ।
ਸਰ, ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ? ਸੁਰੱਖਿਆ ਨੂੰ ਲੈ ਕੇ ਕੀ ਪ੍ਰਬੰਧ ਹੈ ਅੱਜ?
ਸੁਰੱਖਿਆ ਤੇ ਅਸੀਂ ਸਾਰੇ ਰਾਤ ਵੀ ਅਸੀਂ 2 ਵਜੇ ਤੱਕ ਮੈਂ ਖੁਦ ਐਸਐਚਓ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਜੰਡਿਆਲੇ ਦੇ ਵਿੱਚ ਅਸੀਂ ਫਲੈਗ ਮਾਰਚ ਵੀ ਕੱਲ੍ਹ ਵੀ ਕੀਤਾ, ਸ਼ਾਮੀਂ ਵੀ, ਤੇ ਰਾਤ 2 ਵਜੇ ਤੱਕ ਐਸਐਸਪੀ ਸਾਹਿਬ ਵੀ ਇੱਥੇ ਹੀ ਰਹੇ ਆ। ਅਸੀਂ ਸਾਰੇ ਏਰੀਏ ਦੇ ਵਿੱਚ ਆਪਣੇ ਰਾਊਂਡ ਲਾਇਆ ਤੇ ਸ਼ਰਾਰਤੀ ਅਨਸਰਾਂ ਤੇ ਬਾਕੀ ਜਿਹੜੀ ਸਾਡੀ ਆ ਤਕਰੀਬਨ 100 ਦੇ ਲਗਭਗ ਅਸੀਂ ਬੰਦਾ ਇਹ ਸਿਕਿਉਰਿਟੀ ਤੇ ਲਾਇਆ। ਹੁਣ ਵੀ ਅਸੀਂ ਨਾਕੇ ਲਾਏ ਆ ਚਾਰ ਚੁਫੇਰੇ। ਤੇ ਸ਼ਰਾਰਤੀ ਅਨਸਰਾਂ ਨੂੰ ਮੇਰੀ ਇਹੀ ਆ ਤਾੜਨਾ ਹੀ ਆ ਕਿ ਅਗਰ ਕੋਈ ਬੰਦਾ ਖਰਾਬੀ ਕਰੂਗਾ ਤਾਂ ਉਹਨੂੰ ਕਿਸੇ ਵੀ ਕੀਮਤ ਉੱਤੇ ਬਖਸ਼ਿਆ ਨਹੀਂ ਜਾਊਗਾ।